ਇਦੇ ਵਿੱਚ ਮੈਨੂੰ ਇੱਕ ਗੱਲ ਦੱਸ ਦੇਉ ਪੰਜਾਬ ਵਾਸੀਆਂ ਨੂੰ ਹੋਰ ਬਹੁਤ ਵੱਡੀ ਖੁਸ਼ਖਬਰੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 30 ਮਈ ਤੱਕ ਜਿਹੜੀ ਆਉਣ ਵਾਲੀ 30 ਮਈ ਹੈ 30 ਮਈ ਤੱਕ 12500 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ 30 ਮਈ ਤੱਕ 12500 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ ਉਹਦੇ ਟੈਂਡਰ ਜਾਰੀ ਕਰ ਦਿੱਤੇ ਜਾਣਗੇ ਤੇ 15 ਜੂਨ ਤੱਕ ਜਿਹੜਾ ਆਉਣ ਵਾਲਾ ਅਗਲਾ ਮਹੀਨਾ ਜੂਨ ਦਾ ਹੈ 15 ਜੂਨ ਤੱਕ ਜਿਹੜੇ 18900 ਕਿਲੋਮੀਟਰ ਜਿਹੜਾ ਕਿ ਅਸੀਂ ਬਜਟ ਦੇ ਵਿੱਚ ਲਾਨਿਆ ਸੀ ਉਹਦੇ ਕੰਪਲੀਟ ਜਾਨੀ ਕਿ ਜਿਹੜੇ ਟੈਂਡਰ ਹੈ ਜਿਹੜੇ ਉਹ ਫਲੋਟ ਕਰ ਦਿੱਤੇ ਜਾਣਗੇ ਇਹਦੇ ਚ ਇੱਕ ਚੀਜ਼ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਹੈ ਜਿਹਦਾ ਜਨਮ ਹੀ ਐਂਟੀ ਕ腐ਪਸ਼ਨ ਮੂਵਮੈਂਟ ਦੇ ਵਿੱਚੋਂ ਹੋਇਆ ਤਾਂ ਅਸੀਂ ਕ腐ਪਸ਼ਨ ਨੂੰ ਖਤਮ ਕਰਨ ਲਈ ਇਹ ਇਸ ਚੀਜ਼ ਦੇ ਉੱਤੇ ਕਿਸੀਂ ਬਹੁਤ ਵੱਡਾ ਜਾਨੀ ਕਿ ਜੇ ਉਹ ਫੈਸਲਾ ਲੱਤਾ ਉਹ ਇਹ ਹੈ ਕਿ ਜਿਹੜਾ ਠੇਕੇਦਾਰ ਹੁਣੇ ਸੜਕਾਂ ਬਣਾਊਗਾ ਜਿਹਨੂੰ ਵੀ ਇਹ ਟੈਂਡਰ ਮਿਲੂਗਾ ਪਾਰਦਰਸ਼ਤਾ ਦੇ ਤਰੀਕੇ ਨਾਲ ਬੜੇ ਹੀ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹਦਾ ਟੈਂਡਰ ਹੋਊਗਾ ਜਿਸ ਠੇਕੇਦਾਰ ਨੇ ਵੀ ਇਹ ਟੈਂਡਰ ਜੀਨੂੰ ਵੀ ਅਲਾਟ ਹੋ ਗਿਆ ਜਦੋਂ ਇਹ ਸੜਕਾਂ ਬਣਾਊਗਾ ਉਹਦੇ ਚ ਇੱਕ ਚੀਜ਼ ਨਾਲ ਉਹਦੇ ਮਤਲਬ ਕਿ ਇੱਕ ਜ਼ਰੂਰੀ ਜਾਨੀ ਕਿ ਕਲੌ ਪਈ ਹੋਈ ਹੈ ਕਿ ਇਹ ਸੜਕ ਨੂੰ ਫੇਰ 5 ਸਾਲ ਲਈ ਉਹਨੂੰ ਮੇਨਟੇਨ ਕਰਨਾ ਪਊਗਾ ਉਸੇ ਠੇਕੇਦਾਰ ਨੂੰ 5 ਸਾਲ ਲਈ ਉਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਚੱਕਣੀ ਪਊ। ਪੁਰਾਣੀਆਂ ਸਰਕਾਰਾਂ ਜਦੋਂ ਆਪਾਂ ਆਕਾਲੀ ਕਾਂਗਰਸ ਦੇ ਟਾਈਮ 'ਚ ਦੇਖਿਆ ਹੋਣਾ ਜਦੋਂ ਪਹਿਲਾਂ ਠਿਕ ਮਤਲਬ ਕਿ ਠੇਕੇਦਾਰ ਸੜਕਾਂ ਬਣਾਉਂਦੇ ਸੀ ਇਹ ਪਿੱਛੋਂ ਬਣਾਉਂਦੇ ਚਲੇ ਜਾਂਦੇ ਸੀ ਤੇ ਜਿਵੇਂ ਜਿਵੇਂ ਅੱਗੇ ਆਈ ਜਾਣਾ ਤਾਂ ਜਦੋਂ ਤੱਕ ਉਹ ਸੜਕ ਕੰਪਲੀਟ ਹੋਣੀ ਪਿੱਛੋਂ ਟੁੱਟਦੀ ਚਲੇ ਜਾਂਦੀ ਸੀ। ਕਾਰਨ ਕੀ ਸੀ ਕੋਈ ਚੈੱਕ ਐਂਡ ਬੈਲੈਂਸਸ ਤਾਂ ਹੈ ਹੀ ਨਹੀਂ ਸੀ। ਕੋਈ ਪੁੱਛਣ ਵਾਲਾ ਹੀ ਨਹੀਂ ਸੀ। ਭ੍ਰਿਸ਼ਟਾਚਾਰ ਆਪਣੇ ਸਿਖਰਤਾਤੇ ਸੀਗਾ ਜਿੱਥੇ ਲੁੱਕ ਪੈਣੀ ਚਾਹੀਦੀ ਹੈ ਉੱਥੇ ਲੁੱਕ ਥੋੜੋ ਪੈਂਦੀ ਸੀ ਉੱਥੇ ਕਾਲਾ ਤੇਲ ਮਿਲਾ ਕੇ ਸੜਕਾਂ ਵਿਛਾਈ ਜਾਂਦੇ ਸੀਗੇ ਸਿਰਫ ਤੇ ਸਿਰਫ ਜਦੋਂ ਵੋਟਾਂ ਆ ਜਾਂਦੀਆਂ ਸੀ ਵੋਟਾਂ ਨੂੰ ਮੱਧ ਨਜ਼ਰ ਰੱਖਦੇ ਹੋਏ ਖਾਮ ਖਾ 2-2 ਇੰਚ ਦੀਆਂ ਲੇਹੜਾਂ ਪਾ ਕੇ ਸਾਰ ਦਿੰਦੇ ਸੀ ਤੇ ਜਦੋਂ ਵੋਟਾਂ ਲੰਘ ਜਾਣੀਆਂ ਤੇ ਨਾਲ ਦੀ ਨਾਲ ਉਹ ਟੁੱਟਣੀਆਂ ਸ਼ੁਰੂ ਹੋ ਜਾਣੀਆਂ ਸੋ ਇਹ ਇਹਨਾਂ ਦੀ ਇੱਕ ਸਟ੍ਰੈਟੇਜੀ ਸੀ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਅਸੀਂ ਸਹੀ ਮੈਨੇ ਦੇ ਵਿੱਚ ਦਿਲੋਂ ਚਾਹੁੰਦੇ ਆਂ ਕਿ ਜਿਹੜਾ ਸਾਡਾ ਪੰਜਾਬ ਦੇ ਅੰਦਰ ਜਿਹੜਾ ਸੜਕਾਂ ਦਾ ਨੈਟਵਰਕ ਹੈ ਸਾਡੀਆਂ ਸੜਕਾਂ ਦਾ ਨੈਟਵਰਕ ਐਨਾ ਆਲਾ ਕਿਸਮ ਦਾ ਐਨਾ ਸ਼ਾਨਦਾਰ ਕਿਸਮ ਦਾ ਹੋਣਾ ਚਾਹੀਦਾ ਐਨਾ ਵਧੀਆ ਹੋਣਾ ਚਾਹੀਦਾ ਕਿ ਜਿਹੜੀ ਸੜਕ ਇੱਕ ਵਾਰ ਬਣ ਗਈ ਐਟ ਲੀਸਟ ਨਹੀਂ ਤਾਂ ਐਟ ਲੀਸਟ 5 ਸਾਲ ਦੇ ਲਈ ਉਹਦਾ ਜਣੀ ਕਿ ਕੋਈ ਖੈਰ ਖਵਾ ਹੋਵੇ ਜਿਹੜਾ ਠੇਕੇਦਾਰ ਹੁਣੇ ਸੜਕ ਬਣਾਊਗਾ ਉਹ 5 ਸਾਲ ਲਈ ਇਹਦੀ ਮੇਨਟੇਨੈਂਸ ਵੀ ਹੁਣ ਨਾਲ ਚੱਕੂਆ ਪੁਰਾਣੇ ਟਾਈਮਾਂ 'ਚ 1 ਸਾਲ ਦੀ ਮੇਨਟੇਨੈਂਸ ਹੁੰਦੀ ਸੀ ਹੁਣ 5 ਸਾਲ ਦੀ ਕਰ ਦਿੱਤੀ ਗਈ